ਸਤਿ ਸ਼੍ਰੀ ਅਕਾਲ ਜੀ, Saanjh study point YouTube channel 'ਤੇ ਤੁਹਾਡਾ ਸਵਾਗਤ ਹੈ। ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ ਕਿ OMR sheet ਕਿਸ ਤਰ੍ਹਾਂ ਭਰੀਏ। ਤਾਂ ਇਹ ਜੋ ਸ਼ੀਟ ਹੈ ਜੋ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ, ਤਾਂ ਇਹ 12ਵੀਂ ਜਮਾਤ ਦੇ ਨਾਲ ਸੰਬੰਧਿਤ ਹੈ। ਤਾਂ 10ਵੀਂ ਜਾਂ 8ਵੀਂ ਦੀ OMR ਵੀ ਸ਼ੀਟ ਲਗਭਗ ਇਸੇ ਤਰ੍ਹਾਂ ਦੀ ਭਰਨੀ ਹੋਵੇਗੀ। ਤਾਂ ਇਸ ਨੂੰ ਅਸੀਂ ਖੱਬੇ ਕੋਨੇ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਜਿੱਥੇ ਲਿਖਿਆ ਗਿਆ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਸੀਨੀਅਰ ਸੈਕੰਡਰੀ ਪ੍ਰੀਖਿਆ 12ਵੀਂ ਜਮਾਤ ਪ੍ਰੀਖਿਆਰਥੀ ਵੱਲੋਂ ਦਾਖਲਾ ਕਾਰਡ ਅਨੁਸਾਰ ਭਰਿਆ ਜਾਵੇ। ਤਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਅਸੀਂ ਆਪਣਾ ਵਿਸ਼ਾ, ਜਿਸ ਵੀ ਸਬਜੈਕਟ ਦਾ ਪੇਪਰ ਹੈ, ਮੰਨ ਲਓ ਤੁਹਾਡਾ ਇੰਗਲਿਸ਼ ਦਾ ਪੇਪਰ ਹੈ ਤਾਂ ਤੁਸੀਂ ਇੱਥੇ ਇੰਗਲਿਸ਼ ਭਰਨਾ ਹੈ। ਪ੍ਰੀਖਿਆ ਦਾ ਦਿਨ ਅਤੇ ਮਿਤੀ, ਕਿਹੜੇ ਦਿਨ ਨੂੰ ਅਤੇ ਕਿਹੜੀ ਤਰੀਕ ਨੂੰ ਤੁਹਾਡਾ ਪੇਪਰ ਹੈ ਉਹ ਇੱਥੇ ਭਰਿਆ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਉੱਤਰ ਦੇਣ ਦਾ ਮਾਧਿਅਮ, ਪੰਜਾਬੀ, ਇੰਗਲਿਸ਼ ਜਾਂ ਹਿੰਦੀ, ਜਿਸ ਵੀ ਮੀਡੀਅਮ ਦੇ ਵਿੱਚ ਤੁਸੀਂ ਪੇਪਰ ਦੇਣੇ ਹੈ ਉਹ ਇੱਥੇ ਲਿਖਣਾ ਹੈ। ਉਸ ਤੋਂ ਬਾਅਦ ਪ੍ਰਸ਼ਨ ਪੱਤਰ ਦੇ ਉੱਤੇ ਲਿਖਿਆ ਕੋਡ ਨੰਬਰ ਲਿਖੋ। ਤਾਂ ਜੋ ਵੀ ਪ੍ਰਸ਼ਨ ਪੱਤਰ ਵਿਦਿਆਰਥੀਆਂ ਨੂੰ ਮਿਲੇਗਾ ਉਸ ਦੇ ਉੱਪਰ ਇੱਕ ਕੋਡ ਲਿਖਿਆ ਹੋਵੇਗਾ, ਜਿਹੜਾ ਕਿ ਤੁਸੀਂ ਇੱਥੇ ਲਿਖਣਾ ਹੋਵੇਗਾ। ਜੇ ਇਸ ਦੇ ਨਾਲ ਕੋਈ ABC ਲਿਖਿਆ ਤਾਂ ਉਹ ਵੀ ਲਿਖੋਗੇ। ਉਸ ਤੋਂ ਬਾਅਦ ਕਿਸੇ ਸਰੀਰਕ ਅਪੰਗਤਾ ਤੋਂ ਪ੍ਰਭਾਵਿਤ ਹੋ ਤਾਂ ਖਾਨੇ ਵਿੱਚ ਟਿੱਕ ਲਗਾਓ, ਜੇਕਰ ਨਹੀਂ ਹੋ ਤਾਂ ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਕੀ ਲੇਖਕ ਉਪਲਬਧ ਕਰਵਾਇਆ ਗਿਆ ਹੈ, ਹਾਂ ਜਾਂ ਨਾ, ਇੱਥੇ ਤੁਸੀਂ ਦੱਸਣਾ ਹੈ। ਇਸ ਤੋਂ ਅੱਗੇ ਤੁਹਾਨੂੰ OMR sheet ਭਰਨ ਬਾਰੇ ਕੁਝ ਜਾਣਕਾਰੀ ਦਿੱਤੀ ਹੈ ਕਿ ਇੱਕ ਖਾਨੇ ਵਿੱਚ ਇੱਕ ਅੱਖਰ ਲਿਖੋ, ਨਾਂ ਦੇ ਹਰ ਭਾਗ ਵਿੱਚ ਇੱਕ ਖਾਲੀ ਖਾਨਾ ਛੱਡੋ। ਭਾਵ ਜੇਕਰ ਤੁਸੀਂ ਅਮਨਦੀਪ ਸਿੰਘ ਲਿਖਣਾ ਹੈ ਤਾਂ ਅਮਨਦੀਪ ਇੱਕ ਇੱਕ ਡੱਬੀ ਦੇ ਵਿੱਚ ਇੱਕ ਇੱਕ ਅੱਖਰ ਲਿਖ ਕੇ ਉਸ ਤੋਂ ਬਾਅਦ ਸਿੰਘ ਲਿਖਣ ਤੋਂ ਪਹਿਲਾਂ ਅਤੇ ਅਮਨਦੀਪ ਲਿਖਣ ਤੋਂ ਬਾਅਦ ਵਿਚਾਲੇ ਇੱਕ ਖਾਨਾ ਜਿਹੜਾ ਉਹ ਖਾਲੀ ਛੱਡੋਗੇ। ਅੱਗੇ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਕਰਾਂਗੇ। ਜੇ ਪ੍ਰੀਖਿਆਰਥੀ ਦੇ ਜਾਂ ਪ੍ਰੀਖਿਆਰਥੀ ਦਾ ਨਾਂ 26 ਅੱਖਰਾਂ ਤੋਂ ਵੱਧ ਹੈ ਤਾਂ ਕੇਵਲ ਨਾਂ ਦੇ ਪਹਿਲੇ 26 ਅੱਖਰ ਹੀ ਲਿਖੇ। ਅਤੇ ਇਸ ਨੂੰ ਧਿਆਨ ਨਾਲ ਵਿਦਿਆਰਥੀ ਕਈ ਵਾਰੀ ਪੜ੍ਹਦੇ ਨਹੀਂ। ਇਸ ਤੋਂ ਅੱਗੇ ਨਕਲ ਕੇਸ ਸੰਬੰਧੀ ਜਾਂ ਦਫ਼ਤਰੀ ਵਰਤੋਂ ਦੇ ਨਾਲ ਸੰਬੰਧਿਤ ਖਾਨੇ ਨੇ। ਇਸ ਤੋਂ ਬਾਅਦ ਅਸੀਂ ਇਸ ਪਾਸੇ ਆਵਾਂਗੇ ਤਾਂ ਇੱਥੇ ਵਿਦਿਆਰਥੀ ਨੇ ਆਪਣਾ ਰੋਲ ਨੰਬਰ ਭਰਨਾ ਹੈ। ਜੇਕਰ ਵਿਦਿਆਰਥੀ ਦਾ ਰੋਲ ਨੰਬਰ ਇੰਨੀਆਂ ਹੀ ਡੱਬੀਆਂ ਦਾ ਹੈ, ਇੰਨੇ ਅੰਕਾਂ ਦਾ ਹੈ, ਤਾਂ ਵਿਦਿਆਰਥੀ ਇੰਨੇ ਅੰਕ ਭਰੇਗਾ। ਪਰ ਜੇਕਰ ਦਿੱਤੇ ਗਏ ਖਾਨੇ ਜ਼ਿਆਦਾ ਨੇ ਅਤੇ ਵਿਦਿਆਰਥੀ ਦਾ ਰੋਲ ਨੰਬਰ ਘੱਟ ਅੰਕਾਂ ਦਾ ਹੈ ਤਾਂ ਵਿਦਿਆਰਥੀ ਪਹਿਲੇ ਉਨੇ ਖਾਨੇ ਖਾਲੀ ਛੱਡ ਸਕਦੇ ਨੇ ਜਿੰਨੇ ਘੱਟ ਅੰਕਾਂ ਦਾ ਰੋਲ ਨੰਬਰ ਹੋਵੇਗਾ। ਪਰ ਬੋਰਡ ਦੇ ਰੋਲ ਨੰਬਰ ਲਗਭਗ ਇੰਨੇ ਹੀ ਅੰਕਾਂ ਦੇ ਹੋਣਗੇ।
ਤਾਂ ਇਸ ਸੰਬੰਧੀ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਹੈ ਕਿ ਜੇਕਰ ਤੁਸੀਂ ਇੱਥੇ 1 ਲਿਖ ਰਹੇ ਹੋ ਤਾਂ ਇੱਥੇ 1 ਨੂੰ ਤੁਸੀਂ ਡਾਰਕ ਕਰਨਾ ਹੈ, ਅਤੇ ਡਾਰਕ ਕਿੰਨਾ ਕੁ ਕਰਨਾ ਇਸ ਸੰਬੰਧੀ ਹਦਾਇਤਾਂ ਦਿੱਤੀਆਂ ਗਈਆਂ ਨੇ ਇਸੇ ਆਨਸਰ ਸ਼ੀਟ ਦੇ ਉੱਤੇ। ਤਾਂ ਇਹ ਵਾਲਾ ਮੈਥਡ ਹੈ ਜਿਹੜਾ ਕਰੈਕਟ ਹੈ, ਇਹ ਵਾਲੇ ਮੈਥਡ ਨੇ ਜਿਹੜੇ ਉਹ ਗਲਤ ਨੇ। ਭਾਵ ਖਾਨੇ ਦੇ ਵਿੱਚ ਥੋੜ੍ਹੀ ਜਿਹੀ ਬਿੰਦੀ ਲਾਉਣੀ, ਟਿੱਕ ਲਾਉਣੀ ਜਾਂ ਕ੍ਰੋਸ ਲਗਾਉਣਾ ਜਾਂ ਵਿੰਗੇ ਟੇਢੇ ਜੇ ਭਰ ਦੇਣਾ, ਉਹ ਗਲਤ ਹੋਣਗੇ। ਉਸ ਤੋਂ ਬਾਅਦ ਜੋ ਵੀ ਅੰਕ ਤੁਸੀਂ ਰੋਲ ਨੰਬਰ ਦੇ ਵਿੱਚ ਲਿਖੋਗੇ ਉਸ ਖਾਨੇ ਨੂੰ ਅਸੀਂ ਡਾਰਕ ਵੀ ਕਰਨਾ ਹੈ। ਤਾਂ ਇੱਥੇ ਅਸੀਂ 1 ਨੂੰ ਡਾਰਕ ਕਰਾਂਗੇ, ਇੱਥੇ ਵੀ 1 ਨੂੰ ਡਾਰਕ ਕਰਾਂਗੇ, ਇੱਥੇ 2 ਨੂੰ, ਤਾਂ ਜੇ ਇੱਥੇ 3 ਹੈ ਤਾਂ 3 ਨੂੰ। ਭਾਵ ਜਿੰਨੇ ਜੋ ਵੀ ਇੱਥੇ ਅੰਕ ਹੋਣਗੇ, ਮੰਨ ਲਓ ਇੱਥੇ 8 ਹੈ ਤਾਂ ਇੱਥੋਂ ਅਸੀਂ 8 ਨੂੰ ਡਾਰਕ ਕਰਾਂਗੇ। ਡਾਰਕ ਅਸੀਂ ਇਹਨੂੰ ਬਿਲਕੁਲ ਪੂਰਾ ਕਰਨਾ ਹੈ। ਉਸ ਤੋਂ ਬਾਅਦ ਪ੍ਰਸ਼ਨ ਪੱਤਰ ਦਾ ਕੋਡ, ਪ੍ਰਸ਼ਨ ਪੱਤਰ ਦੇ ਉੱਪਰ ਕੁਝ ਅੰਕ ਲਿਖੇ ਹੋਣਗੇ, ਉਹਨਾਂ ਦੇ ਨਾਲ ਜੋ ਕਿ ਸਬਜੈਕਟ ਕੋਡ ਹੋਵੇਗਾ 0 1 2 3, ਇਸ ਦੇ ਨਾਲ ਹੀ ABC ਲਿਖੇ ਹੋਣਗੇ। ਤੁਹਾਨੂੰ ਜੋ ਵੀ ਕੋਡ ਆਵੇਗਾ ਉਸ ਨੂੰ ਤੁਸੀਂ ਇੱਥੇ ਡਾਰਕ ਕਰੋਗੇ। ਮੰਨ ਲਓ ਤੁਹਾਡੇ ਕੋਲ ਇਹ ਪੇਪਰ ਹੈ ਤਾਂ ਤੁਸੀਂ ਇਹਨੂੰ ਪੂਰਾ ਡਾਰਕ ਕਰਨਾ ਹੈ। ਉਸ ਤੋਂ ਬਾਅਦ ਕੇਂਦਰ ਕੋਡ, ਇਹ ਤੁਹਾਡੇ ਰੋਲ ਨੰਬਰ ਦੇ ਉੱਪਰ ਵੀ ਲਿਖਿਆ ਹੋਵੇਗਾ, ਜੋ ਕਿ ਰੋਲ ਨੰਬਰ ਤੁਹਾਨੂੰ ਮਿਲਣਾ ਹੈ, ਅਤੇ ਨਹੀਂ ਤਾਂ ਇਹ ਤੁਹਾਨੂੰ ਜਿਹੜਾ ਤੁਹਾਡਾ ਕੇਂਦਰ ਹੋਵੇਗਾ, ਸੈਂਟਰ ਹੋਵੇਗਾ ਪੇਪਰ ਦਾ, ਉੱਥੇ ਵੀ ਲਿਖਵਾ ਦਿੱਤਾ ਜਾਵੇਗਾ। ਜੇਕਰ ਇੱਥੇ ਵੀ ਇਹੀ ਕਰਨਾ ਹੈ, ਜੇਕਰ ਅੰਕ ਇੰਨੇ ਹੀ ਹੋਣਗੇ ਜਿੰਨੇ ਕਿ ਖਾਨੇ ਦਿੱਤੇ ਗਏ ਨੇ ਤਾਂ ਪੂਰਿਆਂ ਦੇ ਵਿੱਚ ਭਰਨਾ ਹੈ। ਜੇਕਰ ਖਾਨੇ ਜ਼ਿਆਦਾ ਨੇ ਅਤੇ ਅੰਕ ਘੱਟ ਨੇ ਤਾਂ ਤੁਸੀਂ ਪਹਿਲੇ ਖਾਨੇ ਉਨੇ ਖਾਲੀ ਛੱਡ ਸਕਦੇ ਹੋ ਜਿੰਨੇ ਘੱਟ ਅੰਕ ਹੋਣਗੇ। ਤਾਂ ਤੁਸੀਂ ਇੱਧਰੋਂ ਸ਼ੁਰੂ ਕਰਨਾ ਹੈ। ਤਾਂ ਇੱਥੇ ਵੀ ਮੰਨ ਲਓ ਤੁਹਾਡਾ ਕੇਂਦਰ ਕੋਡ ਹੈ 1 2 3 4 5, ਤਾਂ ਇੱਥੇ ਤੁਸੀਂ ਇਸ ਦੇ ਹੇਠਾਂ 1 ਨੂੰ ਡਾਰਕ ਕਰੋਗੇ, ਫਿਰ 2 ਨੂੰ, ਇੱਥੇ 3 ਨੂੰ, ਇੱਥੇ 4 ਨੂੰ ਅਤੇ ਇੱਥੇ 5 ਨੂੰ, ਪਰ ਡਾਰਕ ਤੁਸੀਂ ਪੂਰੇ ਡੱਬੇ ਨੂੰ ਕਰਨਾ ਹੈ। ਉਸ ਤੋਂ ਬਾਅਦ ਵਿਸ਼ਾ ਕੋਡ, ਇਹ ਵਿਸ਼ਾ ਕੋਡ ਵੀ ਤੁਹਾਡੇ ਜੋ ਰੋਲ ਨੰਬਰ ਨੇ ਉਹਨਾਂ ਦੇ ਉੱਤੇ ਡੇਟ ਸ਼ੀਟ ਦਿੱਤੀ ਹੋਵੇਗੀ, ਉਹਨਾਂ ਦੇ ਨਾਲ ਹੀ ਜਿਸ ਵੀ ਵਿਸ਼ੇ ਦਾ ਪੇਪਰ ਹੈ ਉਸ ਦਾ ਇੱਕ ਵੱਖਰਾ ਕੋਡ ਹੈ ਜੋ ਦਿੱਤਾ ਹੋਵੇਗਾ। ਹੋ ਸਕਦਾ ਇੱਥੇ 001 ਦਿੱਤਾ ਹੋਵੇ, ਤਾਂ ਤੁਸੀਂ ਇੱਥੇ 0 0 ਅਤੇ 1 ਨੂੰ ਪੂਰਾ ਡਾਰਕ ਕਰੋਗੇ।
ਇਸ ਤੋਂ ਬਾਅਦ ਇੱਧਰ ਜਿੱਥੇ ਅਸੀਂ ਨਾਮ ਭਰਾਂਗੇ, ਨਾਮ ਭਰਨ ਲੱਗੇ ਧਿਆਨ ਰੱਖਣਾ ਕਿ ਪ੍ਰੀਖਿਆਰਥੀ ਦਾ ਨਾਮ ਵੱਡੇ ਅੱਖਰਾਂ ਦੇ ਵਿੱਚ ਭਰਿਆ ਜਾਵੇਗਾ। ਮੰਨ ਲਓ ਤੁਹਾਡਾ ਨਾਮ ਅਮਨਦੀਪ ਸਿੰਘ ਹੈ ਤਾਂ ਤੁਸੀਂ ਇੱਕ ਇੱਕ ਖਾਨੇ ਦੇ ਵਿੱਚ ਇੱਕ ਇੱਕ ਅੱਖਰ ਲਿਖਣਾ ਹੈ, AMANDWP। ਤਾਂ ਇੱਥੇ ਤੁਸੀਂ ਸਿੰਘ ਲਿਖਣਾ ਹੈ ਤਾਂ ਇਹ ਖਾਨਾ ਖਾਲੀ ਛੱਡ ਦਿਓਗੇ, ਸਿੰਘ ਇੱਥੋਂ ਸ਼ੁਰੂ ਕਰਨਾ ਹੈ। ਤਾਂ ਇਹਨਾਂ ਦੇ ਨੀਚੇ ਇਸੇ ਤਰ੍ਹਾਂ ਏ ਨੂੰ ਡਾਰਕ ਕਰੋਗੇ, ਇਸ ਲਾਈਨ ਦੇ ਵਿੱਚ ਅਸੀਂ ਉਸੇ ਤਰ੍ਹਾਂ ਅਗਲੇ ਅੱਖਰ ਨੇ ਜਿਹੜੇ ਉਹ ਡਾਰਕ ਕਰਦੇ ਜਾਵਾਂਗੇ। ਤਾਂ ਇੱਥੇ ਮੰਨ ਲਓ ਤੁਹਾਡੇ ਕੋਲੇ ਏ ਹੈ, ਬੀ ਹੈ, ਸੀ ਹੈ, ਤਾਂ ਤੁਸੀਂ ਇੱਥੇ ਏ ਨੂੰ ਡਾਰਕ ਕਰਨਾ, ਇੱਥੇ ਬੀ ਨੂੰ ਡਾਰਕ ਕਰਨਾ, ਇੱਥੇ ਸੀ ਨੂੰ ਡਾਰਕ ਕਰਨਾ। ਇੱਥੇ ਸਿੰਘ ਦੇ ਵਿੱਚ ਤੁਸੀਂ ਅੱਗੇ ਇਸ ਲਾਈਨ ਦੇ ਵਿੱਚ ਐਸ ਨੂੰ ਡਾਰਕ ਕਰੋਗੇ। ਇਸ ਦੇ ਲਈ ਸੌਖਾ ਜਿਹੜਾ ਸਿਸਟਮ ਹੈ, ਵਿਦਿਆਰਥੀ ਇਹ ਇੰਨੀਆਂ ਡੱਬੀਆਂ ਬਹੁਤ ਜੋ ਕਿ ਬਰੀਕ ਦਿਸਦੀਆਂ ਨੇ ਪੇਪਰ ਸ਼ੀਟ ਦੇ ਉੱਤੇ, ਤਾਂ ਇੱਥੇ ਤੁਸੀਂ ਸਕੇਲ ਰੱਖ ਲੈਣਾ। ਇੱਥੇ ਸਕੇਲ ਰੱਖੋਗੇ ਤਾਂ ਇੱਥੇ, ਇੱਥੇ ਸਕੇਲ ਰੱਖੋਗੇ ਤਾਂ ਇੱਥੇ, ਤਾਂ ਤੁਸੀਂ ਇਸ ਤਰ੍ਹਾਂ ਸੌਖੀ ਨਿਸ਼ਾਨੀ ਲਗਾ ਸਕਦੇ ਹੋ ਅਤੇ ਤੁਹਾਨੂੰ ਗਲਤੀ ਨਹੀਂ ਲੱਗੇਗੀ ਇਸ ਦੇ ਵਿੱਚ। ਇਸ ਦੇ ਹੇਠਾਂ ਅਸੀਂ ਇੱਥੇ ਤੁਹਾਡਾ ਲੜੀ ਨੰਬਰ ਲਿਖਿਆ ਹੋਵੇਗਾ, ਜੋ ਕਿ ਤੁਹਾਡੇ ਤੋਂ ਸਾਈਨ ਕਰਵਾਏ ਜਾਣਗੇ। ਉੱਥੇ ਤੁਸੀਂ ਆਪਣੀ ਆਨਸਰ ਸ਼ੀਟ ਦਾ ਲੜੀ ਨੰਬਰ ਵੀ ਲਿਖਣਾ ਹੋਵੇਗਾ। ਇੱਥੇ ਜੋ ਵੀ ਪੇਪਰ ਦੇ ਵਿੱਚ ਡਿਊਟੀ ਦੇਣਗੇ ਉਹਨਾਂ ਦੇ ਸਿਗਨੇਚਰ ਹੋਣਗੇ। ਇਸ ਦੇ ਨੀਚੇ ਵਿਦਿਆਰਥੀ ਦਾ ਰੋਲ ਨੰਬਰ ਸ਼ਬਦਾਂ ਦੇ ਵਿੱਚ, ਮੰਨ ਲਓ ਤੁਹਾਡਾ ਰੋਲ ਨੰਬਰ 10,20,525 ਹੈ ਤਾਂ ਤੁਸੀਂ ਉਹਨੂੰ 10,20,525 ਨਹੀਂ ਭਰੋਗੇ। ਉੱਥੇ ਜੋ ਵੀ ਅੰਕ ਨੇ ਤਾਂ 1 0 ਲੋ, ਇਹ ਅੰਕ ਤੁਹਾਡੇ ਰੋਲ ਨੰਬਰ ਦੇ ਨੇ 1 0 2 5, ਤਾਂ ਇਹਨਾਂ ਨੂੰ ਤੁਸੀਂ ਸ਼ਬਦਾਂ ਦੇ ਵਿੱਚ ਲਿਖਣਾ ਹੈ ਇਸ ਤਰ੍ਹਾਂ 1 0 2 5 5 2 5, ਇਸ ਤਰ੍ਹਾਂ। ਇਹ ਇੱਥੇ ਨਹੀਂ, ਇਹ ਉੱਪਰ ਰੋਲ ਨੰਬਰ ਦੇ ਵਿੱਚ ਭਰਿਆ ਜਾਵੇਗਾ। ਇਸ ਦੇ ਨਾਲ ਹੇਠਾਂ ਪਿਤਾ ਦਾ ਨਾਮ ਅਤੇ ਉਸ ਤੋਂ ਬਾਅਦ ਵਿਦਿਆਰਥੀ ਦੇ ਇੱਥੇ ਸਾਈਨ ਹੋਣਗੇ। ਇਹਨਾਂ ਗੱਲਾਂ ਦਾ ਵਿਦਿਆਰਥੀ ਨੇ ਖਾਸ ਖਿਆਲ ਰੱਖਣਾ। ਕੋਈ ਨਾ ਕੋਈ ਗਲਤੀ ਵਿਦਿਆਰਥੀ ਕਰ ਦਿੰਦੇ ਨੇ, ਖਾਸ ਕਰ ਸ਼ੁਰੂ ਦੇ ਪੇਪਰਾਂ ਦੇ ਵਿੱਚ। ਇਸ ਤੋਂ ਬਾਅਦ ਦੂਸਰਾ ਜੋ ਪੰਨਾ ਹੋਵੇਗਾ ਉਹ ਇਸ ਤਰ੍ਹਾਂ ਦਾ ਆਵੇਗਾ।
ਇੱਥੇ ਜਾਅਲੀ ਰੋਲ ਨੰਬਰ ਬੋਰਡ ਵੱਲੋਂ ਭਰਿਆ ਜਾਵੇਗਾ, ਇਸ ਦੇ ਨਾਲ ਵਿਦਿਆਰਥੀ ਨੇ ਕੋਈ ਛੇੜਖਾਨੀ ਨਹੀਂ ਕਰਨੀ। ਇੱਥੇ ਵਿਦਿਆਰਥੀ ਨੇ ਕੁਝ ਨਹੀਂ ਭਰਨਾ। ਇੱਥੇ ਪ੍ਰੀਖਿਆਰਥੀ ਵੱਲੋਂ ਭਰਿਆ ਜਾਵੇਗਾ। ਪ੍ਰਸ਼ਨ ਪੱਤਰ ਉੱਤੇ ਲਿਖੇ ਕੋਡ ਨੂੰ ਦਿੱਤੇ ਖਾਨੇ ਦੇ ਵਿੱਚ, ਹੋ ਸਕਦਾ ਇੱਥੇ 001 ਤੁਹਾਡਾ ਕੋਡ ਹੈ, ਇਹ ਲਿਖ ਕੇ ਵੀ ਸਰ ਜਾਵੇਗਾ, ਜਾਂ ਫਿਰ ਉਸ ਦੇ ਨਾਲ ABC ਜੋ ਵੀ ਲਿਖਿਆ ਹੋਵੇ ਉਹ ਤੁਸੀਂ ਲਿਖ ਸਕਦੇ ਹੋ। ਇੱਥੇ ਤੁਸੀਂ ਪ੍ਰੀਖਿਆ ਦਾ ਨਾਮ ਲਿਖਣਾ ਹੈ, ਨੇਮ ਆਫ ਐਗਜ਼ਾਮੀਨੇਸ਼ਨ। ਵਿਦਿਆਰਥੀ ਕਈ ਵਾਰੀ ਗਲਤੀ ਕਰਦੇ ਨੇ, ਉੱਥੇ ਆਪਣਾ ਨਾਮ ਲਿਖ ਦਿੰਦੇ ਨੇ। ਤਾਂ ਇੱਥੇ ਤੁਸੀਂ 12ਵੀਂ ਜਮਾਤ ਦੇ ਜਾਂ ਤਾਂ ਤੁਸੀਂ ਸੀਨੀਅਰ ਸੈਕੰਡਰੀ ਲਿਖ ਸਕਦੇ ਹੋ ਜਾਂ ਫਿਰ ਸਿੱਧਾ 12ਵੀਂ ਲਿਖ ਸਕਦੇ ਹੋ, 12ਵੀਂ ਜਮਾਤ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਜਮਾਤ ਲਿਖਣੀ ਹੈ, ਜੋ ਕਿ +2 ਹੀ ਹੈ, 12ਵੀਂ ਹੈ। ਵਿਸ਼ਾ ਕਿਸ ਸਬਜੈਕਟ ਦਾ ਪੇਪਰ ਹੈ, ਉਹ ਅੰਗਰੇਜ਼ੀ, ਪੰਜਾਬੀ, ਹਿੰਦੀ। ਪ੍ਰੀਖਿਆ ਦਾ ਦਿਨ ਅਤੇ ਮਿਤੀ ਇੱਥੇ ਵੀ ਤੁਸੀਂ ਲਿਖੋਗੇ, ਜੋ ਵੀ ਦਿਨ ਤੁਹਾਡਾ ਹੈ ਆਪਣੀ ਮੀਡੀਅਮ ਦੇ ਵਿੱਚ, ਅਤੇ ਨਾਲ ਹੀ ਉੱਥੇ ਤਰੀਕ ਤੁਸੀਂ ਆਪਣੀ ਲਿਖ ਦੇਣੀ ਹੈ, ਜੋ ਵੀ ਹੈ, ਜਿੰਨੀ ਵੀ ਤਰੀਕ ਹੈ। ਅਤੇ ਉਸ ਤੋਂ ਬਾਅਦ ਉੱਤਰ ਦੇਣ ਦਾ ਮਾਧਿਅਮ ਇੱਥੇ ਵੀ ਤੁਸੀਂ ਮੀਡੀਅਮ ਲਿਖਣਾ ਹੈ। ਪੰਜਾਬੀ ਮੀਡੀਅਮ ਦੇ ਵਿੱਚ ਹੈ ਤਾਂ ਪੰਜਾਬੀ ਲਿਖੋਗੇ, ਇੰਗਲਿਸ਼ ਮੀਡੀਅਮ ਦੇ ਵਿੱਚ ਪੇਪਰ ਦੇ ਰਹੇ ਹੋ ਤਾਂ ਤੁਸੀਂ ਇੰਗਲਿਸ਼ ਲਿਖੋਗੇ। ਤਾਂ ਇਸ ਤੋਂ ਅਗਲੇ ਪੰਨੇ ਤੋਂ ਤੁਹਾਡਾ ਪੇਪਰ ਸ਼ੁਰੂ ਹੋਵੇਗਾ। ਇੱਥੇ ਇਹ ਪੇਪਰ ਚੈੱਕ ਹੋਣ ਤੋਂ ਬਾਅਦ ਦਾ ਕੰਮ ਹੈ, ਇੱਥੇ ਵਿਦਿਆਰਥੀ ਕੁਝ ਨਹੀਂ ਲਿਖਣਗੇ। ਤਾਂ ਇਹ ਪਹਿਲੇ ਦੋ ਜੋ ਉੱਤਰ ਪੱਤਰੀ ਦੇ ਪੰਨੇ ਨੇ, ਇਹ ਵਿਦਿਆਰਥੀਆਂ ਨੇ ਬੜੇ ਹੀ ਧਿਆਨ ਦੇ ਨਾਲ ਭਰਨੇ ਨੇ, ਨਹੀਂ ਤਾਂ ਪੇਪਰ ਦੇ ਵਿੱਚ ਵਿਦਿਆਰਥੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਸਮਝ ਆ ਗਈ ਹੋਵੇਗੀ ਅਤੇ ਚੰਗੀ ਲੱਗੀ ਹੋਵੇਗੀ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।